ਕਿਉਂ ਆਏ ਨੇ?
ਕਦੋਂ ਤੋਂ ਨਜ਼ਰਬੰਦ ਕੀਤਾ ਤੁਹਾਨੂੰ?
ਸਵੇਰ ਚਾਰ ਵਜੇ ਤੋਂ, ਸਵੇਰ ਚਾਰ ਵਜੇ ਤੋਂ। ਜਦੋਂ ਨਾ ਮੇਰਾ ਬ੍ਰਦਰ ਇੱਥੋਂ ਉੱਠ ਕੇ ਮੰਡੀ ਜਾ ਰਿਹਾ ਸੀ, ਉਹਨੇ ਮੈਨੂੰ ਕਿਹਾ ਕਿ ਬਾਹਰ ਪੁਲਿਸ ਲੱਗੀ ਆ। ਮੈਂ ਕਿਹਾ ਕਾਹਦੇ ਲਈ ਲੱਗੀ ਆ? ਮੈਂ ਫੇਰ ਸੋ ਗਈ। ਮੈਂ ਕਿਹਾ ਚਲੋ ਕੋਈ ਹੋਏਗਾ ਇਦਾਂ ਇਦਾਂ ਕਰਕੇ ਕੁਝ ਕੰਮ। ਉਹ ਕਹਿੰਦੇ ਤੁਹਾਡੇ ਬਾਰੇ ਪੁੱਛ ਰਹੇ ਸੀ। ਮੈਂ ਕਿਹਾ ਸ਼ਾਇਦ ਮੈंने ਜਾਣਾ ਹੈ ਤਾਂ ਕਰਕੇ ਚੰਡੀਗੜ੍ਹ। ਮੈਂ ਕਿਹਾ ਵਰਕਰ ਵੀ ਕਹੀ ਜਾ ਰਹੇ ਨੇ ਵੀ ਆਪਾਂ ਨੇ ਜਾਣਾ ਹੈ, ਜਾਣਾ ਹੈ, ਜਾਣਾ ਹੈ। ਉਹ ਆਪਾਂ ਨੂੰ ਵੀ ਪਤਾ ਕਿ ਕਿਉਂ ਕਰ ਰਹੇ ਨੇ ਇਹ, ਕਿਉਂਕਿ ਅੱਜ ਮਜੀਠੀਆ ਸਾਹਿਬ ਦੀ ਉੱਥੇ ਪੇਸ਼ੀ ਹੈ ਮੋਹਾਲੀ ਕੋਰਟ 'ਚ। ਇਹਨਾਂ ਨੂੰ ਇਹ ਲੱਗ ਰਿਹਾ ਕਿ ਸਾਰੇ ਜਿਹੜੇ ਲੋਕ ਨੇ ਇਹ ਜਾਣਗੇ ਇਕੱਠੇ ਹੋ ਕੇ। ਇਹਨਾਂ ਨੂੰ ਡਰ ਹੈ ਕਿਉਂਕਿ ਇਹਨਾਂ ਨੇ ਜਿਹੜੀ ਇਹ ਪੰਜਾਬ ਸਰਕਾਰ ਹੈ, ਇਹਨਾਂ ਨੇ ਝੂਠੇ ਪਰਚੇ ਕਰਕੇ ਮਜੀਠੀਆ ਸਾਹਿਬ ਤੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ। ਹੁਣ ਇਹ ਪੰਜ ਅਕਾਲੀ ਜਿੰਨੇ ਵੀ ਵਰਕਰ ਨੇ, ਉਹਨਾਂ ਨੇ ਇਹਨਾਂ ਨੇ ਸਾਰਿਆਂ ਨੂੰ ਇਹ ਡਿਟੇਨ ਕੀਤਾ ਹੋਇਆ। ਇਹਨਾਂ ਦੀ ਇਹੀ ਮਨਸ਼ਾ, ਇਹੀ ਕਾਰਨ ਹੈ ਜੀ। ਤੁਸੀਂ ਇਹੀ ਦੱਸ ਦਿਓ ਨਾ, ਇਹ ਹੈ ਕਾਰਨ?
ਇਹੀ ਕਹਿੰਦੇ ਹੋ ਨਾ ਤੁਸੀਂ?
ਤੁਸੀਂ ਆ ਤਾਂ ਇਹ ਮੰਨ ਲਓ ਵੀ ਤੁਸੀਂ ਤਾਂ ਕਰ ਰਹੇ ਹੋ।
ਕਹੋ ਤੁਸੀਂ, ਮੈਂ ਕੋਈ ਮੰਨੋ ਤਾਂ
ਤੁਸੀਂ ਕ- ਦੱਸੋ ਨਾ ਵੀ ਇਹੀ ਕਾਰਨ ਹੈ। ਪੰਜਾਬ ਸਰਕਾਰ ਡਰੀ ਹੋਈ ਹੈ, ਇਹ ਸਾਰੀ ਜਿਹੜੀ ਪੁਲਿਸ ਹੈ ਸਾਰੀ ਮਿਲੀ ਹੋਈ ਹੈ, ਇਹੀ ਹੋ ਰਹੀ ਹੈ, ਮਿਲੀ ਭੁਗਤ ਹੋ ਰਹੀ ਹੈ। ਤੁਸੀਂ ਆਪਣੀ ਡਿਊਟੀ ਕਰੋ ਨਾ। ਅਗਰ ਤੁਹਾਡੇ ਕੋਲ ਆਰਡਰ ਹੈ ਤਾਂ ਦਿਓ ਸਾਨੂੰ, ਅਸੀਂ ਨਹੀਂ ਜਾਂਦੇ ਹੈਗੇ। ਸਾਡੇ ਖਿਲਾਫ ਕੋਈ ਐਫ ਆਈ ਆਰ ਹੋਈ ਹੈ ਤਾਂ ਦੱਸੋ। ਤੁਸੀਂ ਬਿਨਾਂ ਮਤਲਬ ਮੇਰੇ ਕੰਮਾਂ ਤੋਂ, ਮੈंने ਪਹਿਲਾਂ ਸਵੇਰ ਸਵੇਰ ਦੇਖੋ ਦੋ ਚਾਰ ਮਰਗਾਂ ਜਿਵੇਂ ਹੋ ਜਾਂਦੀਆਂ ਨੇ, ਸਵੇਰੇ ਸਵੇਰੇ ਬੰਦੇ ਨੇ ਜਾਣਾ ਹੁੰਦਾ। ਮੈਂ ਸਵੇਰੇ ਸੱਤ ਅੱਠ ਵਜੇ ਏਦਾਂ ਤਿਆਰ ਹੋ ਕੇ ਰੋਜ਼ ਪਿੰਡਾਂ 'ਚ ਕਦੇ ਕਿਤੇ ਜਾਣਾ ਹੁੰਦਾ। ਉਹ ਇਹ ਸਾਰੇ ਇਹਨਾਂ ਨੇ ਪ੍ਰੋਗਰਾਮ ਜਿਹੜੇ ਨੇ ਰੱਦ ਕਰਵਾ ਦਿੱਤੇ ਨੇ। ਹੁਣ ਮੇਰਾ ਜਾਣਾ, ਮੇਰੀ ਉੱਥੇ ਰਜਿਸਟਰੀ ਹੈ, ਇਹ ਉੱਥੇ ਨਹੀਂ ਜਾਣ ਦੇ ਰਹੇ ਹੈਗੇ। ਕਹਿੰਦੇ ਥੋੜੀ ਦੇਰ ਰੁਕ ਜਾਓ। ਹੁਣ ਇਹਨਾਂ ਤੋਂ ਪੁੱਛ ਲਓ ਵੀ ਇਹ ਕੀ ਕਹਿ ਰਹੇ ਨੇ।
ਕੀ ਲੱਗਦਾ ਧੱਕਾ ਹੋ ਰਿਹਾ ਹੈ?
ਧੱਕਾ ਸ਼ਰੇਆਮ
ਨਹੀਂ ਚਲੇਗੀ, ਨਹੀਂ ਚਲੇਗੀ।
ਸ਼ਰੇਆਮ ਹੋ ਰਿਹਾ।
ਨਾ ਇਹਨਾਂ ਕੋਲੇ ਕੋਈ ਪ੍ਰੂਫ ਹੈ, ਨਾ ਵਾਸਤਾ ਰੋਕਣ ਦਾ ਕੁਝ ਹੈ ਤਾਂ ਹੈ ਨਹੀਂ।
ਹਾਂਜੀ, ਇਹਨਾਂ ਤੋਂ ਪੁੱਛੋ ਤਾਂ ਸਹੀ ਵੀ ਰੋਕ ਕਿਉਂ ਰਹੇ ਨੇ। ਦੇਖੋ ਫਿਰ ਧੱਕੇ ਮੁੱਕੀ ਕੀਤੀ ਜਾ ਰਹੀ ਹੈ।
ਸਦਾ ਭਗਵੰਤ ਮਾਨ ਦੀ ਸਰਕਾਰ ਰਹਿਣੀ।
ਜੇ-
ਉਹ ਸਦਾ ਨਹੀਂ ਰਹਿਣਾ, ਇਹੀ ਪਬਲਿਕ ਨੇ ਬਣਾਇਆ, ਇਹੀ ਪਬਲਿਕ ਮੂੰਹ ਤੇ ਮੂੰਹ ਸਿੱਟੂਗੀ।
ਜੇ ਮੇਰੇ ਮਨ 'ਚ ਜੇ ਮੇਰੇ ਮਨ 'ਚ ਐਦਾਂ ਹੁੰਦਾ ਤਾਂ ਮੈਂ ਇੱਥੇ ਲੇਡੀਜ਼ ਮੈਂ ਵੀ ਲਿਆ ਕੇ ਧੱਕਾ ਮੁੱਕੀ ਕਰਾ ਸਕਦੀ ਸੀ। ਹੁਣ ਸਾਰੇ ਜੈਂਟਸ ਨੇ, ਜੇ ਲੇਡੀਜ਼ ਨੂੰ ਕੁਝ ਕਹਿੰਦੇ ਇਹਨੇ ਤਾਂ ਮੈਨੂੰ ਫੜ ਲਿਆ, ਜੇ ਇਹ ਕੁਝ ਕਹਿੰਦੇ ਨੇ ਤਾਂ ਫਿਰ ਇਹਨੇ ਫਿਰ ਕਾਨੂੰਨ ਯਾਦ ਆਉਂਦਾ ਹੈ।
ਫਿਰ ਕਾਨੂੰਨ ਯਾਦ ਆਊਗਾ ਇਹਨਾਂ ਦੇ।
ਪਰ ਜੇ ਹਾਂ, ਜੇ ਮੈਂ ਏਦਾਂ ਧੱਕਾ ਕਰੂੰਗੀ ਫਿਰ ਵੀ ਕਾਨੂੰਨ ਹੈ। ਮਤਲਬ ਸਾਡੇ ਲਈ ਤਾਂ ਦੋਨੋਂ ਪਾਸੇ ਕਾਨੂੰਨ ਹੈ, ਇਹਨਾਂ ਲਈ ਕੋਈ ਕਾਨੂੰਨ ਨਹੀਂ ਹੈ। ਮੈਂ ਹੁਣ ਇਹੀ ਕਹਿ ਰਹੀ ਹਾਂ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਅਰੈਸਟ ਕਰ ਲੈਣ, ਜੋ ਮਰਜ਼ੀ ਕਰ ਲੈਣ, ਮੈਂ ਆਪਣੇ ਕੰਮ ਤੇ ਜਾਣਾ ਹੀ ਜਾਣਾ ਹੈ। ਜਾਂ ਫਿਰ ਜੋ ਵੀ ਇਹਨਾਂ ਕੋਲ ਮੇਰੇ ਖਿਲਾਫ ਕੋਈ ਅ, ਉਹ ਹੈ ਉਹ ਦੱਸਣ, ਕੁਝ ਵੀ ਮੇਰੇ ਖਿਲਾਫ ਕੋਈ ਸ਼ਿਕਾਇਤ ਹੈ ਤਾਂ ਦੱਸਣ, ਮੈਂ ਤਾਂ ਰੁਕੂੰਗੀ, ਨਹੀਂ ਮੈਂ ਰੁਕਣਾ ਨਹੀਂ ਹੈ। ਬਸ ਹੁਣ ਤੁਸੀਂ ਦੱਸ ਦਿਓ, ਤੁਹਾਡੀ ਗੱਲਬਾਤ ਹੋ ਗਈ ਹੈ?
ਹੋ ਰਹੀ ਬੜੀ ਗੱਲ, ਅਫਸਰ ਗੱਲ ਚਲੋ ਜੀ, ਚਲੋ ਚਲੋ ਚਲੋ, ਵੇਟ ਕਰ ਲਓ ਪਲੀਜ਼, ਵੇਟ ਕਰ ਲਓ ਪੰਦਰਾਂ ਮਿੰਟ, ਅਫਸਰ ਥੋੜੀ ਮੀਟਿੰਗ।
ਹੋ ਰਹੀ ਹੈ ਵੀਰੇ, ਕਿੰਨਾ? ਨਹੀਂ, ਨਹੀਂ।
ਤੁਸੀਂ ਅਰੈਸਟ ਕਰ ਲਓ।
ਅਰੈਸਟ ਕੋਈ ਗੱਲ ਨਹੀਂ, ਜੇ ਲੋੜ ਪਈ ਤਾਂ ਕਰ ਬਸ ਫਿਰ ਅਰੈਸਟ ਕਰ ਲਓ ਬਲਜੀਤ ਜੀ, ਅਰੈਸਟ ਕਰ ਲਓ। ਨਹੀਂ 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 ਨਹੀਂ, ਬਿਲਕੁਲ ਬਿਲਕੁਲ ਨਹੀਂ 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 ਨਹੀਂ, ਨਾ ਨਾ, ਬਿਲਕੁਲ ਆਪ ਆਪ ਖੜੀ ਮਾਰ ਬਸ। ਚਲ ਆਓ ਜੀ, ਆਓ, ਆ ਜਾਓ।
ਮਲੇਰਕੋਟਲਾ ਪੁਲਿਸ ਮੁਰਦਾਬਾਦ, ਮਲੇਰਕੋਟਲਾ ਪੁਲਿਸ ਮੁਰਦਾਬਾਦ, ਮਲੇਰਕੋਟਲਾ ਪੁਲਿਸ ਮੁਰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਸਰਕਾਰ ਪੰਜਾਬ ਸਰਕਾਰ
ਮਤਲਬ ਕੀ ਹੈ ਸਾਡੀ ਬੇਇੱਜ਼ਤੀ ਕਰਨ ਦਾ? ਜੇ ਬੈਠਣਾ ਦੱਸੋ ਸਾਨੂੰ ਕਾਹਦੇ ਵਾਸਤੇ ਬੈਠੀਏ?
ਕੋਈ ਸ਼ਿਕਾਇਤ ਆਈ ਹੈ ਮੈਨੂੰ ਤਾਂ ਮੈਂ ਬੈਠ ਕੇ ਗੱਲ ਕਰਾਂ।
ਤੁਸੀਂ ਫੋਰਸ ਲਾਤੀ ਸਾਨੂੰ ਧੱਕੇ ਮਾਰੋ।
ਤੁਹਾਡੇ ਕੋਲੇ ਕੋਈ ਵਾਰੰਟ ਹੈ?
ਨਹੀਂ, ਜੇ ਸਾਡੇ ਕੋਲ ਕੋਈ ਖਿਲਾਫ ਹੈ ਅਸੀਂ
ਜਾਂ ਮੰਨੋ ਵੀ ਧੱਕੇ ਨਾਲ ਸਰਿਆਮ ਧੱਕੇ ਹੀ ਕਰ ਰਹੇ ਹੋ ਇਹ।
ਭਗਵੰਤ ਮਾਨ ਦਾ ਇੱਧਰ ਧੱਕੇ
ਚਲੋ ਠੀਕ ਹੈ, ਬਹਿ ਕੇ ਗੱਲ ਕਰ ਲੈਂਦੇ ਆ।
ਫਿਰ ਕਰੋ ਯਾਰ।
ਕੀ ਗੱਲ ਹੋ ਗਈ?
ਚਲੋ
ਵਧੀਆ ਨਹੀਂ ਗੱਲ ਨਹੀਂ, ਇਹ ਵਧੀਆ ਗੱਲ ਨਹੀਂ।
ਬੱਗੇ ਰੱਖ।
ਤੁਸੀਂ ਜੇ ਤੁਹਾਡਾ ਕੰਮ ਹੈ ਨਾ, ਤੁਹਾਡਾ ਕਾਰੋਬਾਰ ਹੈ ਤਾਂ ਮੇਰਾ ਵੀ ਕਾਰੋਬਾਰ ਹੈ। ਇਹਦਾ ਮਤਲਬ ਮੇਰੇ ਕਾਰੋਬਾਰ
ਆਮ ਆਦਮੀ ਪਾਰਟੀ ਦੀ ਨੌਕਰੀ ਕਰ ਰਹੇ
ਤੁਹਾਡੇ ਤੁਹਾਡੇ ਕੋਲ ਜੇ ਕੋਈ ਹੈ
ਤੁਸੀਂ ਬਿਨਾਂ ਕਿਸੇ ਆਰਡਰ ਤੋਂ, ਲਓ ਜੀ, ਤੁਹਾਡਾ ਉੱਤੇ ਟਾਈਮ ਦੇ ਦਿਓ ਪੰਦਰਾਂ ਮਿੰਟ ਇਹਨਾਂ ਨੂੰ।
ਇੱਥੇ ਕਿਵੇਂ
ਮੈਮ, ਇਹ ਪੁੱਤ ਪੰਦਰਾਂ ਮਿੰਟ ਟਾਈਮ ਦੇ ਦਿਓ ਫਿਰ ਆਪਾਂ।
ਕਾਹਦਾ ਕਾਹਦਾ
ਟਾਈਮ ਟਾਈਮ ਕਿੰਨਾ ਟਾਈਮ ਮੇਰੀ ਗੱਲ
ਚੱਲ ਠੀਕ ਹੈ, ਵੀਹ ਮਿੰਟ ਦਿੱਤੇ ਤੁਹਾਨੂੰ ਜੀ।
ਵੀਹ ਮਿੰਟ ਟਾਈਮ
ਆ ਜਾਓ ਪੁੱਤ।
ਦਸ ਮਿੰਟ ਗੱਲ ਕਰਾਂਗੇ, ਹੋਰ ਪਤਾ ਮੇਰੀ ਗੱਲ ਹੀ
ਦੇਖੋ ਵੀਰੇ, ਤੁਸੀਂ ਅਰੈਸਟ ਪਾਓ, ਜੋ ਕਰਨਾ ਪਾਓ, ਸਾਰਿਆਂ ਨੂੰ ਲੈ ਜਾਓ, ਕੋਈ ਗੱਲ ਨਹੀਂ। ਮੈਨੂੰ ਲੈ ਕੇ ਜਾਣਾ, ਮੈਨੂੰ ਲੈ ਜਾਓ, ਪਰ ਜੋ ਧੱਕਾ ਹੋ ਰਿਹਾ ਸ਼ਰੇਆਮ ਸਾਰੀ
ਫਿਰ ਤੁਸੀਂ ਵੀਹ ਮਿੰਟਾਂ ਦੇ ਬਾਅਦ ਫੇਰ ਕਹਿ ਦਿਓ ਵੀਹ ਮਿੰਟ।
ਪੂਰਾ ਪੰਜਾਬ ਦੇਖ ਰਿਹਾ ਕਿ ਤੁਸੀਂ ਕਿਵੇਂ ਧੱਕਾ ਕਰ ਰਹੇ ਹੋ।
ਵੀਹ ਮਿੰਟ ਦੇ ਦਿਓ,
ਵੀਹ ਮਿੰਟ ਤਾਂ ਹੋ ਗਿਆ, ਇੰਨੀ ਦੇਰ ਚ।
ਭੈਣ ਜੀ, ਵੀਹ ਮਿੰਟ ਦਾ ਅੱਧਾ ਘੰਟਾ ਹੋ ਗਿਆ, ਤਿੰਨ ਘੰਟੇ ਹੋ ਗਏ ਜੀ।
ਮੈਨੂੰ ਪਹਿਲਾਂ ਆਰਡਰ ਦਿਓ। ਕਾਹਦੇ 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 ਲਈ ਗੱਲ ਕਰਨੀ ਹੈ? ਕਿਸ ਮੁੱਦੇ ਤੇ ਗੱਲ ਕਰਨੀ
ਇਹ ਕਹਿੰਦੇ ਕੋਈ ਆਰਡਰ ਨਹੀਂ ਹੈਗਾ, ਤੁਹਾਨੂੰ ਵਰਬਲੀ ਕਿਹਾ ਗਿਆ। ਇਹਦਾ ਇਹ ਤਾਂ
ਕੋਈ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਨੂੰ ਲਾਅ ਆਰਡਰ ਕਰਕੇ ਦੇਖਣੀਆਂ ਪੈਂਦੀਆਂ ਨੇ।
ਤੁਹਾਨੂੰ ਕੀ ਲੱਗਦਾ, ਕੀ ਲੱਗਦਾ ਕੋਈ ਇਹਨਾਂ ਚੋਂ ਕੋਈ ਕ੍ਰਿਮੀਨਲ ਬੰਦੇ ਨੇ ਜਿਹੜੇ? ਕੀ ਹੈ ਹਾਲਾਤ? ਕਦੇ ਅੱਜ ਦਿਨ ਤੱਕ ਸਾਡੇ ਤੇ ਕੋਈ ਐਸਾ ਕੇਸ ਹੋਇਆ ਵੀ ਭਾਈ ਅਕਾਲੀ ਦਲ ਦੇ ਜਿਹੜੇ ਇੱਥੇ ਦੇ ਵਰਕਰ ਨੇ, ਉਹਨਾਂ ਨੇ ਕੁਝ ਐਸਾ ਕੀਤਾ ਹੈ? ਕੋਈ ਹੈ? ਤੁਸੀਂ ਕਿਉਂ ਏਦਾਂ ਕਰ ਰਹੇ ਹੋ ਵੀਰੇ? ਤੁਸੀਂ ਥੋੜੀ ਚੀਜ਼ ਸਮਝੋ ਨਾ।
ਪਲੀਜ਼ ਤੁਸੀਂ ਵੀਹ
ਅਸੀਂ ਤੁਹਾਡੀ ਨੌਕਰੀ ਸਮਝ ਰਹੇ ਹਾਂ, ਤੁਹਾਡਾ ਕੰਮ ਸਮਝ ਰਹੇ ਹਾਂ, ਤੁਹਾਡਾ ਕਾਰੋਬਾਰ ਸਮਝ ਰਹੇ ਹਾਂ, ਸਾਡਾ ਵੀ ਸਮਝੋ ਨਾ। ਮੇਰਾ ਬਹੁਤ ਜ਼ਰੂਰੀ ਹੈ ਜਾਣਾ, ਤੁਸੀਂ ਕਿਉਂ ਨਹੀਂ ਸਮਝ ਰਹੇ ਹੈਗੇ ਵੀਰੇ? ਪਲੀਜ਼ ਇੱਧਰ ਹੋ ਜਾਓ। ਇਹ ਤਾਂ ਇਹ ਤਾਂ ਤੁਸੀਂ।
ਇੱਕ ਮਿੰਟ ਬੈਠੋ, ਇੱਕ ਮਿੰਟ।